ਆਪਣੇ ਬੱਚਿਆਂ ਨਾਲ ਪਿਆਰ ਨਾਲ ਰਹੋਗੇ ਇੱਕ ਮਿੱਤਰਤਾ ਵਾਲਾ ਰਿਸ਼ਤਾ ਉਹਨਾਂ ਦੇ ਨਾਲ ਰੱਖੋਗੇ ਮਾਪਿਓ ਵਾਲਾ ਵੀ ਔਰ ਮਿੱਤਰਤਾ ਵਾਲਾ ਵੀ ਉਹ ਕਦੀ ਵੀ ਘਰ ਛੱਡ ਕੇ ਨਹੀਂ ਭੱਜਣਗੇ ਬੱਚੇ ਕਦੋਂ ਘਰ ਛੱਡ ਕੇ ਭੱਜਦੇ ਆ ਜਦੋਂ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਦੇ ਤੇ ਉਹਨਾਂ ਦਾ ਕੋਈ ਸਲਾਹਕਾਰ ਚੰਗਾ ਨਹੀਂ ਹੁੰਦਾ ਫੇਰ ਉਹ ਸਲਾਹ ਕਿਹਦੇ ਨਾਲ ਕਰਦੇ ਆਪਦੇ ਹਾਣੀਆਂ ਨਾਲ ਜੇ 10 ਸਾਲ ਦਾ ਬੱਚਾ 10 ਸਾਲ ਦੇ ਹਾਣੀ ਨਾਲ ਗੱਲ ਕਰੂਗਾ ਤੇ ਦੋਵਾਂ ਦੀ ਅਕਲ ਤਾਂ 10 ਸਾਲਾਂ ਦੀ ਆ ਕੌਣ ਚੰਗੀ ਸਲਾਹ ਦੇਊਗਾ ਇੱਕ 20 ਸਾਲਾਂ ਦਾ ਨੌਜਵਾਨ ਚਾਹੇ ਉਹ ਬੇਟਾ ਜਾਂ ਬੇਟੀ ਆ ਉਹ 20 22 ਸਾਲ ਦੇ ਨੌਜਵਾਨ ਤੋਂ ਸਲਾਹ ਲਊਗੇ ਤੇ ਦੋਹਾਂ ਦੀ ਮੱਤ ਤਾਂ ਇੱਕੋ ਉਮਰ ਦੀ ਆ ਉਹਨਾਂ ਚੋਂ ਕੌਣ ਚੰਗੀ ਸਲਾਹ ਦੇ ਸਕਦਾ ਹੈ ਪਰ ਜੇ ਅਸੀਂ ਆਪਣੇ ਬੱਚਿਆਂ ਦੇ ਸਲਾਹੂ ਹੋਈਏ ਤੇ ਫਿਰ ਆਪਾਂ ਕਵਾਂਗੇ ਵੀ ਤੂੰ ਭੱਜ ਜਾ ਜੇ ਤੁਸੀਂ ਕਹੋਗੇ ਆਪਣੇ ਮੁੰਡਿਆਂ ਨੂੰ ਵੀ ਤੁਸੀਂ ਕਿਸੇ ਦੀਆਂ ਕੁੜੀਆਂ ਕੱਢ ਲਿਆਓ ਪਰ ਜੇ ਤੁਸੀਂ ਉਹਨਾਂ ਦੇ ਸਲਾਹਕਾਰ ਹੋਵੋਗੇ ਤੁਸੀਂ ਉਹਨਾਂ ਨੂੰ ਦੱਸੋਗੇ ਵੀ ਪੁੱਤ ਆਪਾਂ ਵੀ ਧੀਆ ਪਹਿਣਾ ਵਾਲੇ ਆ ਔਰ ਤੁਸੀਂ ਆਪਣੀਆਂ ਬੇਟੀਆਂ ਨੂੰ ਵੀ ਸਮਝਾਓਗੇ ਵੀ ਪੁੱਤ ਫਿਰ ਉਸ ਘਰ ਚ ਤੇਰੀ ਇੱਜ਼ਤ ਨਹੀਂ ਹੋਣੀ ਔਰ ਹਾਂ ਮੈਂ ਨੌਜਵਾਨ ਬੇਟੀਆਂ ਨੂੰ ਇਹ ਗੱਲ ਜ਼ਰੂਰ ਦੱਸਣਾ ਚਾਹਾਂਗੀ ਜੱਗ ਕੇ ਬਿਆਹ ਨਾ ਕਰਾਓ ਪਹਿਲਾਂ ਤੁਹਾਨੂੰ ਇਹ ਕਹਿੰਦੇ ਹੁੰਦੇ ਦੂਰ ਦੇ ਢੋਲ ਬਹੁਤ ਸੁਹਾਵਣੇ ਆ ਬਹੁਤ ਇਦਾਂ ਲੱਗਦਾ ਆ ਵੀ ਮੈਂ ਤਾਂ ਕੁੱਲੀ 'ਚ ਵੀ ਗੁਜ਼ਾਰਾ ਕਰ ਲੂੰ ਸਾਈਕਲ ਤੇ ਵੀ ਡੰਗ ਟਪਾ ਲੂੰ ਇੱਕ ਰੋਟੀ ਖਾ ਕੇ ਸਾਰ ਲੂੰ ਓਏ ਦੋ ਛੱਗਿਆਂ ਨਾਲ ਟਾਈਮ ਪਾਸ ਹੋ ਜੂ ਇਹ ਸਾਰੇ ਜਿਹੜੇ ਆ ਨਾ ਇਹ ਖਵਾਬਾਂ ਦੀਆਂ ਗੱਲਾਂ ਹੀ ਆ ਇਹ ਸੁਪਨਿਆਂ ਦੀਆਂ ਗੱਲਾਂ ਜਦੋਂ ਹਕੀਕਤ ਫੇਸ ਕਰਨੀ ਪੈਂਦੀ ਹੈ ਨਾ ਤਾਂ ਜ਼ਿੰਦਗੀ ਬਹੁਤ ਔਖੀ ਹੋ ਜਾਂਦੀ ਹੈ। ਔਰ ਲੜਕੀ ਜੋ ਆਪਣੇ ਪਿਓ ਦੀ ਇੱਜ਼ਤ ਰੋਲ ਕੇ ਆਪਣੇ ਭੈਣਾਂ ਭਰਾਵਾਂ ਮਾਂ ਦੀ ਇੱਜ਼ਤ ਰੋਲ ਕੇ ਭੱਜ ਕੇ ਵਿਆਹ ਕਰਾਉਂਦੀ ਆ ਉਹ ਜ਼ਿੰਦਗੀ ਭਰ ਕਿਤੇ ਉਹਨੂੰ ਇੱਜ਼ਤ ਨਹੀਂ ਮਿਲਦੀ। 2-4 ਮਹੀਨੇ ਲੰਘਦੇ ਆ ਉਹਨਾਂ ਦੇ ਤੀਮੀ ਆਦਮੀ ਦੇ ਫਿਰ ਉਹੀ ਆਦਮੀ ਕਹਿੰਦਾ ਜੇ ਤੂੰ ਆਪਣੇ ਮਾਪਿਆਂ ਦੀ ਸਕੀ ਨਹੀਂ ਹੋਈ ਆਪਣੇ ਭੈਣਾਂ ਭਰਾਵਾਂ ਦੀ ਸਕੀ ਨਹੀਂ ਹੋਈ ਤੂੰ ਸਾਡੀ ਕੀ ਬਣਨਾ ਫਿਰ ਉਹਦੇ ਸੱਸ ਸੋਹਰਾ ਵੀ ਉਹਨੂੰ ਕਹਿੰਦੇ ਭਾਈ ਤੂੰ ਕਿੱਡੀ ਕਿੱਜਤ ਵਾਲੀ ਆ ਅਰ ਜਿਹੜੇ ਤੁਹਾਨੂੰ ਸਤਾਉਣਾ ਚਾਹੁੰਦੇ ਆ ਫਿਰ ਉਹ ਰੱਜ ਕੇ ਸਤਾਉਂਦੇ ਆ ਕਿਉਂਕਿ ਤੁਹਾਡੇ ਪਿੱਛੇ ਆਉਣ ਵਾਲਾ ਕੋਈ ਨਹੀਂ ਆ ਤੇ ਤੁਸੀਂ ਕਿੰਨੂੰ ਦੁੱਖ ਦੱਸਣਾ ਤੁਹਾਡਾ ਦੁੱਖ ਸੁਣਨ ਵਾਲਾ ਵੀ ਕੋਈ ਨਹੀਂ ਆ ਅਰ ਫਿਰ ਰੋਂਦੇ ਅੱਖਾਂ ਚੋਂ ਘਸੌਨ ਲੈ ਲੈ ਕੇ ਜਦੋਂ ਨਿਆਣਾ ਨਿੱਕਾ ਹੋ ਜਾਂਦਾ ਤੇ ਕਹਿੰਦੇ ਹੁਣ ਨਾਨਕੇ ਕਿੱਥੇ ਜਾਣਾ ਇਹਨੂੰ ਲੈ ਕੇ ਅਰ ਬੱਚਾ ਵੀ ਪੁੱਛਦਾ ਵੀ ਨਾਨੀ ਕਿਉਂ ਨਹੀਂ ਆਉਂਦੀ ਨਾਨਾ ਕਿਉਂ ਨਹੀਂ ਆਉਂਦਾ ਮਾਸੀਆਂ ਕਿਉਂ ਨਹੀਂ ਆਉਂਦੀਆਂ ਫਿਰ ਜਵਾਬ ਨਹੀਂ ਹੁੰਦਾ ਤੇ ਫਿਰ ਆਂਡ ਗਵਾੜ ਵੀ ਬੱਚੇ ਨੂੰ ਦੱਸਦਾ ਵੀ ਤੇਰੀ ਮਾਂ ਪੱਜ ਕੇ ਆਈ ਸੀ ਤਾਂ ਸਾਰੀ ਜ਼ਿੰਦਗੀ ਹਰ ਕਿਸੇ ਦੀ ਨਜ਼ਰ ਦੇ ਵਿੱਚ ਨਮੋਸ਼ੀ ਤੋਂ ਬਿਨਾ ਤੁਹਾਨੂੰ ਹੋਰ ਕੁਝ ਨਹੀਂ ਮਿਲਦਾ ਇਸ ਲਈ ਕਦੀ ਵੀ ਇਹੋ ਜਿਹਾ ਗਲਤ ਸਟੈਪ ਮੈਂ ਆਪਣੀਆਂ ਭੈਣਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਕਦੀ ਵੀ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਗਲਤ ਸਟੈਪ ਨਹੀਂ ਚੱਕਣਾ ਕਿ ਮਾਪਿਓ ਨੂੰ ਪਿੱਛੇ ਛੱਡ ਕੇ ਤੇ ਤੁਸੀਂ ਭੱਜ ਕੇ ਵਿਆਹ ਕਰਾ ਲਓ ਤੁਹਾਡੇ ਮਾਪਿਓ ਨੇ ਬਹੁਤ ਆਪਣੇ ਸੁਪਨਿਆਂ ਦਾ ਗਲਾ ਘੁੱਟ ਕੇ ਤੁਹਾਡੇ ਸੁਪਨੇ ਪੂਰੇ ਕੀਤੇ ਆ ਤੋ ਕਦੀ ਵੀ ਤੁਹਾਡਾ ਮਾੜਾ ਨਹੀਂ ਚਾਉਣਗੇ ਉਹ ਜ਼ਰੂਰ ਉੱਥੇ ਹੀ ਤੁਹਾਡਾ ਵਿਆਹ ਕਰੂਗੇ ਜਿੱਥੇ ਤੁਹਾਨੂੰ ਵੱਧ ਤੋਂ ਵੱਧ ਖੁਸ਼ੀ ਮਿਲ ਸਕੇ ਹਾਂ ਅਗਰ ਤੁਹਾਨੂੰ ਹੈ ਤੁਹਾਡੀ ਲਾਈਫ ਦੇ ਵਿੱਚ ਕੋਈ ਚੰਗਾ ਪਾਰਟਨਰ ਤੁਹਾਨੂੰ ਦਿਖਦਾ ਆ ਤੇ ਪਹਿਲਾਂ ਆਪਣੇ ਪੇਰੈਂਟਸ ਨਾਲ ਗੱਲ ਕਰੋ ਔਰ ਉਹਨਾਂ ਨੂੰ ਕਹੋ ਕਿ ਤੁਸੀਂ ਪਰਖੋ ਜੇ ਤੁਹਾਡੀ ਪਰਖ ਤੇ ਖਰਾ ਉਤਰੇ ਤਾਂ ਮੈਨੂੰ ਮਨਜ਼ੂਰ ਆ। ਜ਼ਰੂਰ ਆਪਣੇ ਪੇਰੈਂਟਸ ਦੇ ਨਾਲ ਸ਼ੇਅਰ ਕਰੋ। ਅਰ ਚੰਗਾ ਜੀਵਨ ਸਾਥੀ ਜਿਹੜਾ ਹੁੰਦਾ ਨਾ ਉਹ ਹਮੇਸ਼ਾ ਔਰਤ ਦੀ ਇੱਜ਼ਤ ਦਾ ਪਾਈਵਾਲ ਹੁੰਦਾ ਆ। ਉਹ ਕਦੀ ਵੀ ਤੁਹਾਨੂੰ ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾਉਣ ਦੀ ਪੇਸ਼ਕਸ਼ ਨਹੀਂ ਕਰਦਾ। ਅਰ ਕਦੀ ਵੀ ਉਹ ਤੁਹਾਨੂੰ ਭਜਾ ਕੇ ਨਹੀਂ ਲੈ ਕੇ ਜਾਊਗਾ ਉਹਨੂੰ ਪਤਾ ਕਿ ਮੇਰੀ ਔਰਤ ਨੂੰ ਸਾਰੀ ਜ਼ਿੰਦਗੀ ਜਿਹੜੀ ਆ ਉਹ ਬੇਇੱਜ਼ਤੀ ਦਾ ਸਾਹਮਣਾ ਕਰਨਾ ਪੈਣਾ ਉਹ ਇੰਤਜ਼ਾਰ ਕਰੂਗਾ ਤੁਹਾਡੇ ਪੇਰੈਂਟਸ ਦੀ ਹਾਂ ਦਾ ਉਹ ਇੰਤਜ਼ਾਰ ਕਰੂਗਾ ਆਪਣੇ ਪੇਰੈਂਟਸ ਦੀ ਹਾਂ ਦਾ ਪਰ ਉਹ ਹਰ ਹਾਲਤ ਵਿੱਚ ਤੁਹਾਡੀ ਇੱਜ਼ਤ ਦਾ ਖਿਆਲ ਰੱਖੂਗਾ ਤਾਂ ਹੀ ਉਹ ਚੰਗਾ ਜੀਵਨ ਸਾਥੀ ਠਹਿਰ ਸਕਦਾ ਹੈ ਅਰ ਜੇ ਕੋਈ ਮੁੰਡਾ ਕਹਿੰਦਾ ਵੀ ਆਜਾ ਭੱਜ ਚੱਲੀਏ ਉਹ ਦਿਨਾਂ ਦੀ ਸਟੋਰੀ ਆ ਉਹਨਾਂ ਚ ਸਾਲ ਨਹੀਂ ਨਿਭਦੇ ਹੁੰਦੇ ਇਸੇ ਤਰ੍ਹਾਂ ਹੀ ਮੈਂ ਨੌਜਵਾਨਾਂ ਨੂੰ ਵੀ ਅਪੀਲ ਕਰਦੀ ਆ ਕਿ ਇਹੋ ਜੇ ਕਮਲ ਕੁੱਟਣੇ ਬੰਦ ਕਰ ਦਿਓ ਕਾਲਜਾਂ ਦੇ ਮੋਰੇ ਖੜੇ ਹੋਣਾ ਸਕੂਲਾਂ ਦੇ ਅੱਗੇ ਜਾ ਕੇ ਖੜੇ ਹੋਣਾ ਕੁੜੀਆਂ ਨੂੰ ਪਰੇਸ਼ਾਨ ਕਰਨਾ ਚਿੱਠੀਆਂ ਸੁੱਟਣੀਆਂ ਔਰ ਫਿਰ ਉਹਨਾਂ ਦੇ ਰਾਹ ਰੋਕਣੇ ਔਰ ਜੇ ਕਿਸੇ ਕੁੜੀ ਨੇ ਨਾ ਕਰ ਦਿੱਤਾ ਫਿਰ ਉਹਨੂੰ ਟੁਕੜਾ ਤਜਾਬ ਸਿੱਟਣਾ ਇਹ ਸਿਆਣਪ ਨਹੀਂ ਹੈ ਤੇ ਨਾ ਹੀ ਇਹ ਪਿਆਰ ਆ ਮੂਰਖਤਾ ਹੁੱਲੜ ਬਾਜੀ ਪਾਗਲ ਬਣਿਆ ਹੈ ਅਰ ਉਹ ਜਿਹੜੇ ਸਿਆਣੇ ਨੌਜਵਾਨ ਆ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ ਇਹ ਉਹਨਾਂ ਦੀਆਂ ਨਿਸ਼ਾਨੀਆਂ ਨਹੀਂ ਆ ਸੱਚੀ ਮੈਂ ਕਹਿਨੀ ਜੇ ਕੋਈ ਇਸ ਸਤਸੰਗ ਦੇ ਵਿੱਚ ਬੈਠਾ ਆ ਮੈਂ ਤੁਹਾਡੀ ਵੱਡੀ ਭੈਣ ਜਾਂ ਛੋਟੀ ਭੈਣ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਤੁਹਾਡੀ ਮਿੰਨਤ ਕਰਦੀ ਆ ਨੌਜਵਾਨਾਂ ਦੀ ਧੀਆਂ ਭੈਣਾਂ ਦੇ ਰਾਹਾਂ 'ਚ ਖਲੋਣਾ ਬੰਦ ਕਰ ਦਿਓ ਉਹਨਾਂ ਦੀ ਪੜ੍ਹਾਈ 'ਚ ਡਿੱਕਾ ਨਾ ਪਾਓ ਤੁਹਾਡੇ ਤੋਂ ਡਰਦੇ ਆ ਭਰਾ ਤੇ ਪਿਓ ਆਪਣੀਆਂ ਧੀਆਂ ਤੇ ਭੈਣਾਂ ਨੂੰ ਕਾਲਜ਼ ਨਹੀਂ ਭੇਜ ਰਹੇ ਵੀ ਪਤਾ ਨਹੀਂ ਸਾਡੀ ਕੁੜੀ ਨੇ ਸਹੀ ਵਾਪਸ ਆਉਣਾ ਕਿ ਨਹੀਂ ਅਰ ਉਹਨਾਂ ਕੁੜੀਆਂ ਦੀ ਵਜ੍ਹਾ ਨਾਲ ਕਰਕੇ ਵੀ ਜਿਹੜੀਆਂ ਭੱਜ ਜਾਂਦੀਆਂ ਆ ਜਿਹੜੀਆਂ ਚੰਗੀਆਂ ਭਲੀਆਂ ਆ ਉਹਨਾਂ ਦੇ ਰਾਹਾਂ 'ਚ ਉਹ ਰੋੜੇ ਖਲਾਰ ਜਾਂਦੀਆਂ ਆ ਜਿਹੜੇ ਚਰਚ ਦੇ ਬੱਚੇ ਆ ਕਲਿਸੀਆਂ ਦੇ ਬੱਚੇ ਆ ਇਹ ਬਾਕੀ ਦੇ ਯੂਥ ਦੇ ਲਈ ਬਾਕੀ ਦੇ ਨੌਜਵਾਨਾਂ ਦੇ ਲਈ ਸੰਪਲ ਸੈੱਟ ਕਰੋ ਸੋਹਣੇ ਕੱਪੜੇ ਪਾਓ ਸੋਨਾ ਬੋਲੋ ਸੋਨਾ ਖਾਓ ਅਰ ਸੋਨਾ ਜੀਵਨ ਜੀ ਕੇ ਦਿਖਾਓ ਇੱਜ਼ਤ ਵਾਲਾ ਜੀਵਨ ਬਹੁਤ ਤੁਸੀਂ ਲੋਕਾਂ ਦੀਆਂ ਅੱਖਾਂ ਵਿੱਚ ਵੀ ਆਦਰ ਪਾਓਗੇ ਅਰ ਤੁਸੀਂ ਦੇਖਿਓ ਤੁਹਾਡੇ ਘਰ ਦੇ ਵੀ ਤੁਹਾਡੀ ਕਿੰਨੀ ਇੱਜ਼ਤ ਕਰੂਗੇ ਸਿਰਫ ਅਸੀਂ ਅਗਰ ਵਚਨੀ ਬੋਲੀ ਜਾਈਏ ਇੱਥੋਂ ਪਰ ਜਿਹੜੀਆਂ ਚੀਜ਼ਾਂ ਸਾਡੀ ਨੀਂ ਬੰਨ੍ਹਦੀਆਂ ਆ ਸਾਡੇ ਜੀਵਨ ਪੱਧਰ ਨੂੰ ਮਜ਼ਬੂਤ ਕਰਦੀਆਂ ਆ ਜੇ ਆਪਾਂ ਉਹਨਾਂ ਗੱਲਾਂ ਨੂੰ ਨਾ ਸਿੱਖੀਏ ਉਹ ਵੀ ਵਿਅਰਥ ਆ ਇਹਨਾਂ ਗੱਲਾਂ ਦਾ ਸਿੱਖਣਾ ਵੀ ਬਹੁਤ ਜ਼ਰੂਰੀ ਆ ਜਿੱਥੇ ਨੂੰ ਮਾਤਾ ਪਿਤਾ ਨੂੰ ਆਪਣੇ ਬੱਚਿਆਂ ਨਾਲ ਕੋਆਪਰੇਟ ਕਰਨ ਦੀ ਜ਼ਰੂਰਤ ਆ ਉੱਥੇ ਬੱਚਿਆਂ ਨੂੰ ਵੀ ਆਪਣੇ ਮਾਤਾ ਪਿਤਾ ਦੀ ਆਗਿਆਕਾਰੀ ਵਿੱਚ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ